ਜਿਹੜਾ ਅੱਜ ਦਾ ਫਲੈਗ ਮਾਰਚ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ ਮੀਡੀਆ ਨੂੰ।
ਇਹ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਉਹਦੇ ਕਰਕੇ ਅਸੀਂ ਇਹ ਫਲੈਗ ਮਾਰਚ ਅੱਜ ਤੋਂ ਸ਼ੁਰੂ ਕੀਤੇ ਹੈ।
ਜੀ ਸਰ।
ਜੋ ਸਾਰਾ ਸਾਡਾ ਇਹੀ ਮਕਸਦ ਹੈ ਕਿ ਲੋਕਾਂ 'ਚ ਇਹ ਸੁਰੱਖਿਆ ਭਾਵਨਾ ਪੈਦਾ ਕੀਤੀ ਜਾ ਸਕੇ ਕਿ ਆਪਦਾ ਉਹ ਅਮਨ ਅਮਾਨ ਨਾਲ ਅਸੀਂ ਵੋਟਾਂ ਦੀ ਜੋ ਪ੍ਰੋਸੈਸ ਹੈ ਉਹਨੂੰ ਸਿਰੇ ਚਾੜਾਂਗੇ ਤੇ ਬਿਨਾਂ ਕਿਸੇ ਡਰ ਡਰ ਭੈ ਤੋਂ ਉਹ ਆਪਣੀ ਵੋਟ ਕਾਸਟ ਕਰਨ ਆਪਦੇ।
ਇਹ ਫਲੈਗ ਮਾਰਚ ਸਰ ਜਿਹੜਾ ਆਪਣਾ ਕਿੱਥੋਂ ਸ਼ੁਰੂ ਹੋ ਰਿਹਾ ਤੇ ਕਿੱਥੇ ਇਹਦੀ ਸਮਾਪਤੀ ਹੋਣੀ ਹੈ ਜੀ?
ਇਹ ਅਸੀਂ ਹੁਣ ਜੈਤੋ ਥਾਣੇ ਤੋਂ ਸ਼ੁਰੂ ਕਰਕੇ ਵੱਖ-ਵੱਖ ਪਿੰਡਾਂ 'ਚ ਜਿਹੜੇ ਕੋਈ ਸੈਂਸਿਟਿਵ ਪਿੰਡ ਹੈਗੇ ਆ, ਉਹਨਾਂ 'ਚ ਅਸੀਂ ਜਾ ਕੇ ਆਪਣਾ ਉੱਥੇ ਅ, ਲੋਕਾਂ ਨਾਲ ਸਾਰਾ ਰਾਬਤਾ ਕਾਇਮ ਕਰਾਂਗੇ।
ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਬਲਾਕ ਸੰਮਤੀ ਦੇ ਜਿਹੜੇ ਚੋਣਾਂ ਹੋ ਰਹੀਆਂ ਪਿੰਡਾਂ ਦੇ ਵਿੱਚ, ਅੱਜ ਲਾਸਟ ਦਿਨ ਸੀਗਾ ਹੈਗਾ ਦਾ ਚੋਣ ਪ੍ਰਚਾਰ ਦਾ ਹੈਗਾ, ਤੇ ਅੱਜ ਕਿਸ ਤਰੀਕੇ ਦਾ ਤੁਹਾਡਾ ਰਾਊਂਡ ਰਿਹਾ ਜੀ ਪੁਲਿਸ ਡਿਪਾਰਟਮੈਂਟ ਦਾ?
ਅੱਜ ਜਿਹੜਾ ਇਹ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਰੋਡ ਸ਼ੋਅ ਵਗੈਰਾ ਰੱਖੇ ਗਏ ਸੀ, ਕਾਫੀ ਵੱਡੀ ਮਾਤਰਾ 'ਚ ਇਹਨਾਂ ਦਾ ਕਾਫਲਾ ਸੀਗਾ। ਸੋ ਮ, ਵਧੀਆ ਪੁਲਿਸ ਵੱਲੋਂ ਡਿਊਟੀ ਕਰਕੇ ਉਹਨੂੰ ਅਮਨ ਅਮਾਨ ਨਾਲ ਸਿਰੇ ਲਾਇਆ ਗਿਆ। ਹੁਣ ਮੁੱਕ ਚੁੱਕੇ ਆ ਰੋਡ ਸ਼ੋਅ ਤੇ ਹੁਣ ਟਾਈਮ ਵੀ ਨੇੜੇ ਹੈ ਕਿ ਜਦੋਂ ਇਹਨਾਂ ਦਾ ਪ੍ਰਚਾਰ ਬੰਦ ਹੋਣਾ ਹੋਣ ਵਾਲਾ।
ਚੋ ਆਪਣਾ ਜਿਹੜਾ ਜਿਹੜਾ ਆਪਣਾ ਫਲੈਗ ਮਾਰਚ ਦੇ ਵਿੱਚ ਕਿੰਨੀ ਟੁਕੜੀ ਹੈ ਤੁਹਾਡੀ ਆਪਣੇ ਪੁਲਿਸ ਡਿਪਾਰਟਮੈਂਟ ਦੀ ਅੱਜ?
ਸਾਡੇ ਇਹ 'ਚ ਬਾਜੇਖਾਨੇ ਥਾਣੇ ਦੇ ਤੇ ਆਪਣਾ ਜੈਤੋ ਥਾਣੇ ਦੇ ਤੇ ਪੀਸੀਆਰ ਦੇ ਮੁਲਾਜ਼ਮ, ਹੋਰ ਟ੍ਰੈਫਿਕ ਦੇ ਮੁਲਾਜ਼ਮ ਪਾ ਕੇ ਟੋਟਲ ਅਸੀਂ ਤੀਹ ਕੁ ਮੁਲਾਜ਼ਮ ਦੇ ਕਰੀਬ ਇਕੱਠੇ ਕੀਤੇ।
ਕੀ ਹੋਰ ਲੋਕਾਂ ਨੂੰ ਕੋਈ ਸੰਦੇਸ਼ ਸ਼ਹਿਰ ਵਾਸੀਆਂ ਨੂੰ ਜੀ?
ਬਸ ਇਹੀ ਹੈ ਕਿ ਆਪਣਾ ਕਿਸੇ ਵੀ ਇੱਕ ਨ- ਨਸ਼ੇ ਤੋਂ ਪਰਹੇਜ਼ ਕਰਨ, ਕੋਈ ਆ ਚੋਣਾਂ ਦੇ ਵਿੱਚ ਕਿਸੇ ਦੇ ਉਹਦੇ ਆਪਣਾ ਲਾਲਚ ਵਿੱਚ ਆ ਕੇ ਨਾ ਵੋਟ ਕਾਸਟ ਕਰਨ, ਆਪਣਾ ਸਹੀ ਢੰਗ ਨਾਲ ਵੋਟ ਕਾਸਟ ਕਰਨ।
ਠੀਕ ਹੈ ਸਰ।